ਪੰਜਾਬ ਦੇ ਵਿੱਚ ਇਸ ਵਾਰ ਸਰਦੀ ਲੇਟ ਪੈਣ ਕਾਰਨ ਵਪਾਰੀਆਂ ਦੇ ਚਿਹਰਿਆਂ ਤੇ ਵੀ ਰੌਣਕ ਜਿਹੜੀ ਘੱਟ ਨਜ਼ਰ ਆ ਰਹੀ ਆ। ਇਸ ਵਕਤ ਅਸੀਂ ਲੁਧਿਆਣਾ ਦੀ ਫਰੀਡਗੰਜ ਦੀ ਹੋਲਸੇਲ ਮਾਰਕੀਟ ਦੇ ਵਿੱਚ ਮੌਜੂਦ ਹੈਗੇ ਆ। ਤਸਵੀਰਾਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਸੋ ਇਸ ਮਾਰਕੀਟ ਦੇ ਵਿੱਚ ਅਕਸਰ ਜਦੋਂ ਦੇਖਿਆ ਜਾਂਦਾ ਸੀ ਕਿ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ ਸੀ, ਪਰ ਅੱਜ ਇਹ ਮਾਰਕੀਟ ਜਿਹੜੀ ਆ ਸੁੰਨਸਾਨ ਨਜ਼ਰ ਆ ਰਹੀ ਆ, ਦੁਕਾਨਾਂ ਦੇ ਵਿੱਚ ਰੌਣਕ ਘੱਟ ਨਜ਼ਰ ਆ ਰਹੀ ਆ। ਸੋ ਅਸੀਂ ਵਪਾਰੀਆਂ ਨਾਲ ਗੱਲਬਾਤ ਕਰਾਂਗੇ। ਠੰਡ ਚੱਲ ਰਹੀ ਹੈ ਪਰ ਲੋਕ ਜਿਹੜੇ ਨੇ ਕਸਟਮਰ ਇਸ ਮਾਰਕੀਟ ਦੇ ਵਿੱਚ ਨਹੀਂ ਪਹੁੰਚ ਰਹੇ ਨੇ। ਸਰ, ਇਸ ਵਾਰ ਠੰਡ ਵੀ ਲੇਟ ਹੈਗੀ ਆ, ਠੰਡ ਪੈ ਵੀ ਰਹੀ ਆ, ਪਰ ਕਸਟਮਰ ਘੱਟ ਨਜ਼ਰ ਆ ਰਿਹਾ, ਕੀ ਕਾਰਨ ਸਮਝ ਸਕਦੇ?
ਕਾਰਨ ਤਾਂ ਜੀ ਸਭ ਨੂੰ ਪਤਾ ਕਿ ਮੌਸਮ ਦੀ ਮਾਰ ਹੈ ਇਸ ਵਾਰ, ਔਰ ਕੋਈ ਥੋੜ੍ਹੀ ਬਹੁਤੀ ਮਾਰ ਨਹੀਂ, ਬਹੁਤ ਵੱਡੀ ਮਾਰ ਪੈ ਗਈ ਇਸ ਵਾਰ ਹੋਜਰੀ ਨੂੰ ਮੌਸਮ ਦੀ, ਕਿ 28 ਦਸੰਬਰ ਹੋ ਗਈ ਹੈ ਤੇ ਅੱਜ ਜਾ ਕੇ ਸਾਨੂੰ ਮਹਿਸੂਸ ਹੋ ਰਿਹਾ ਕਿ ਹਾਂ ਵੀ ਥੋੜ੍ਹੀ ਸਰਦੀ ਹੈ, ਵੀ ਜੈਕਟ ਪਾ ਲਈਏ ਜਾਂ ਕੋਈ ਬੰਦਾ ਕਹਿੰਦਾ ਵੀ ਕੈਪ ਲੈ ਲਈਏ। ਅਦਰਵਾਈਜ਼ ਇਸ ਵਾਰ ਰਿਸਪੌਂਸ ਸਰਦੀ ਦਾ ਮਿਲਿਆ ਹੀ ਨਹੀਂ।
ਸੋ ਰੌਣਕ ਜੇ ਆਪਾਂ ਗੱਲ ਕਰੀਏ ਤਾਂ ਇਸ ਮਾਰਕੀਟ ਦੇ ਵਿੱਚ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ ਸੀ, ਅੱਜ ਇਸ ਮਾਰਕੀਟ ਦੇ ਵਿੱਚ ਰੌਣਕ ਨਹੀਂ ਹੈਗੀ। ਤੁਹਾਡੇ ਚਿਹਰੇ ਵੀ ਜਿਹੜੇ ਆ ਉਦਾਸੀ ਦੇ ਛਾਏ ਹੋਏ ਨੇ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਦਸੰਬਰ ਦਾ ਮਹੀਨਾ ਤੇ ਮਤਲਬ ਸਮਝ ਲਓ ਵੀ ਸਾਡੀ ਮਾਰਕੀਟ 'ਚ ਰੋਟੀ ਖਾਣ ਦਾ ਵਪਾਰੀ ਕੋਲ ਟਾਈਮ ਨਹੀਂ ਹੁੰਦਾ ਸੀ ਔਰ ਪੈਰ ਰੱਖਣ ਦੀ ਜਗ੍ਹਾ ਨਹੀਂ ਹੁੰਦੀ ਸੀ, ਔਰ ਉਲਟਾ ਦੋ ਸਿਕਿਉਰਿਟੀ ਗਾਰਡ ਖੜ੍ਹੇ ਕਰੀਦੇ ਸੀ ਕਿ ਟ੍ਰੈਫਿਕ ਚੱਲਦੀ ਰਹੇ, ਕਿਸੇ ਨੂੰ ਆਉਣ ਜਾਣ ਨੂੰ ਪਰੇਸ਼ਾਨੀ ਨਾ ਹੋਵੇ। ਪਰ ਇਸ ਵਾਰ ਤਾਂ ਇਹ ਹੋ ਰਿਹਾ ਕਿ ਜਿਹੜਾ ਮਰਜ਼ੀ ਜਿੱਦਾਂ ਮਰਜ਼ੀ ਕਿਤੇ ਕਨਵੇਂਸ ਖੜ੍ਹੀ ਕਰ ਦੇਵੇ, ਕਿਸੇ ਨੂੰ ਕੋਈ ਪ੍ਰੋਬਲਮ ਹੀ ਨਹੀਂ ਕਿ ਬਾਜ਼ਾਰ 'ਚ ਰਸ਼ ਹੈ ਹੀ ਨਹੀਂ, ਬਿਲਕੁਲ ਵੀ ਹੈ ਨਹੀਂ।
ਤੇ ਪਹਿਲਾਂ ਕਦੀ ਇਸ ਤਰ੍ਹਾਂ ਦੇ ਹਾਲਾਤ ਬਣੇ ਨੇ, ਮੌਸਮ ਲੇਟ ਸ਼ੁਰੂ ਹੋਇਆ ਹੋਵੇ, ਇਸ ਤਰ੍ਹਾਂ ਦੇ ਹਾਲਾਤ ਬਣੇ ਹੋਣ ਕਿ ਕਸਟਮਰ ਹੀ ਨਾ ਮਾਰਕੀਟ ਦੇ ਵਿੱਚ ਹੋਵੇ?
ਹਾਂਜੀ, ਇੱਕ ਵਾਰ ਇਹ ਟਾਈਮ ਆਇਆ ਸੀ, 6-7 ਸਾਲ ਪਹਿਲਾਂ ਆਇਆ ਸੀ, ਪਰ ਇੰਨੇ ਮੰਦੇ ਹਾਲਾਤ ਨਹੀਂ ਸੀ ਕਿ ਵਪਾਰੀ ਨੂੰ ਫਿਰ ਵੀ ਕੁਛ ਰਿਸਪੌਂਸ ਹੈਗਾ ਸੀ ਵੀ ਅੱਧਾ ਪਚੱਧਾ ਮਾਲ ਕਲੀਅਰ ਹੋ ਗਿਆ ਸੀ। ਪਰ ਇਸ ਵਾਰ ਤਾਂ ਮਤਲਬ ਮਾਲ ਵਿਕਣ ਦੀ ਤਾਂ ਗੱਲ ਦੂਰ, ਮਾਲ ਕਲੀਅਰ ਹੋਣ ਦੇ ਸਾਨੂੰ ਚਿੰਤਾ ਹੈ ਕਿ ਮਾਲ ਕਲੀਅਰ ਹੋਏਗਾ ਤੇ ਅੱਗੋਂ ਗਰਮੀ ਦਾ ਸੀਜ਼ਨ ਅਸੀਂ ਲਗਾਵਾਂਗੇ, ਨਹੀਂ ਤਾਂ ਇਹ ਮਾੜੇ ਸੀਜ਼ਨ ਦਾ ਅਸਰ ਗਰਮੀ ਦੇ ਸੀਜ਼ਨ 'ਤੇ ਵੀ ਪਏਗਾ।
ਜਿਵੇਂ ਕਿ ਕੱਪੜਾ ਮਾਰਕੀਟ ਹੈਗੀ ਹੈ, ਕਿੱਥੋਂ ਕਿੱਥੋਂ ਦੀ ਕਸਟਮਰ ਜਿਹੜਾ ਜ਼ਿਆਦਾ ਇਸ ਮਾਰਕੀਟ ਦੇ ਵਿੱਚ ਆਉਂਦਾ ਵਾ?
ਦੇਖੋ, ਸਾਡੀ ਮਾਰਕੀਟ ਵਿੱਚ ਜ਼ਿਆਦਾ ਜਿਹੜਾ ਕਸਟਮਰ ਆਉਂਦਾ ਉਹ ਹਿਮਾਚਲ ਤੋਂ, ਮੇਨ ਹਿਮਾਚਲ ਤੋਂ ਆਉਂਦਾ ਹੈ, ਹਰਿਆਣੇ ਤੋਂ ਆਉਂਦਾ ਹੈ ਤੇ ਰਾਜਸਥਾਨ ਤੋਂ ਹੈ। ਪਰ ਜ਼ਿਆਦਾ ਜਿਹੜਾ ਹਿਮਾਚਲ ਦਾ ਸਰਦੀ ਦੇ ਵਿੱਚ ਬਹੁਤ ਵੱਡਾ ਰੋਲ ਹੁੰਦਾ ਹਿਮਾਚਲ ਦੇ ਕਸਟਮਰ ਦਾ। ਹਿਮਾਚਲ ਦਾ ਕਸਟਮਰ ਸਟਾਰਟਿੰਗ ਆਇਆ ਤਾਂ ਹੈ, ਪਰ ਰਿਪੀਟ ਨਹੀਂ ਵੱਜੀ ਹੁੰਦੀ। ਕਿ ਰਿਪੀਟ ਕਿਉਂ ਨਹੀਂ ਵੱਜੀ? ਕਿਉਂਕਿ ਹਿਮਾਚਲ ਦੇ ਵਿੱਚ ਵੀ ਓਨੀ ਠੰਡ ਨਹੀਂ ਹੈ ਜਿੰਨੀ ਹਰ ਸਾਲ ਹੁੰਦੀ ਹੈ ਇਸ ਵਾਰ।
ਸਰ, ਜਿਵੇਂ ਗੱਲ ਕਰ ਰਹੇ ਆ ਕਿ ਹਿਮਾਚਲ ਦਾ ਕਸਟਮਰ ਜ਼ਿਆਦਾ ਆਉਂਦਾ, ਪਰ ਹਿਮਾਚਲ ਦੇ ਵਿੱਚ ਵੀ ਜੋ ਹਾਲਾਤ ਦੇਖਣ ਨੂੰ ਆਏ ਪਿਛਲੇ ਦਿਨਾਂ ਦੇ ਵਿੱਚ, ਬਹੁਤ ਵੱਡਾ ਨੁਕਸਾਨ ਹੋਇਆ ਉੱਥੇ, ਤਾਂ ਉਹ ਵੀ ਸਮਝ ਸਕਦੇ ਕਿ ਉਹਦੀ ਵੱਡੀ ਮਾਰ ਪਈ ਇਸ ਮਾਰਕੀਟ ਨੂੰ।
ਹਾਂਜੀ, ਕਹਿ ਸਕਦੇ ਹਾਂ ਜੀ, ਕੁਦਰਤ ਦੀ ਮਾਰ ਹੀ ਹੈ। ਸਾਨੂੰ ਵੀ ਤਾਂ ਕੁਦਰਤ ਦੀ ਮਾਰ ਹੈ ਕਿ ਮੈਨੂੰ ਜੇ ਆਪਾਂ ਦੇਖਦੇ ਹਾਂ ਮੈਂ ਜੀ, ਠੰਡ ਦਾ ਮਿਜ਼ਾਜ ਥੋੜ੍ਹੇ ਦਿਨਾਂ ਤੋਂ ਨਾ, ਕਈ ਸਾਲਾਂ ਤੋਂ ਲੇਟ ਹੋਈ ਜਾ ਰਿਹਾ ਹੈ। ਜਿਹੜੀ ਠੰਡ ਪਹਿਲਾਂ ਅਕਤੂਬਰ ਨਵੰਬਰ ਤੋਂ ਬਹੁਤ ਠੰਡ ਪੈਣੀ ਸ਼ੁਰੂ ਹੋ ਜਾਂਦੀ ਸੀ, ਹੁਣ ਦਸੰਬਰ ਲਾਸਟ 'ਤੇ ਜਾ ਕੇ ਪੈ ਰਹੀ ਹੈ ਜੀ। ਉਹਦੇ ਨਾਲ ਫਿਰ ਵਪਾਰੀਆਂ ਦੇ ਲੱਕ ਟੁੱਟ ਜਾਂਦੇ ਹੈ। ਹੁਣ ਦੇਖੋ ਤੁਸੀਂ, ਅੱਜ 28 ਦਸੰਬਰ ਹੋਈ ਹੈ, ਸ਼ਾਇਦ ਇੱਕ ਦੋ ਦਿਨਾਂ ਤੋਂ ਆਪਾਂ ਜ਼ਿਆਦਾ ਠੰਡ ਮਹਿਸੂਸ ਕਰ ਰਹੇ ਹਾਂ ਕਿ ਜੈਕਟਾਂ ਪਾਉਣੀਆਂ ਸ਼ੁਰੂ ਕੀਤੀਆਂ ਜਾਂ ਇਹ ਮਹਿਸੂਸ ਕਰ ਰਹੇ ਹਾਂ ਠੰਡ ਹੈ, ਨਹੀਂ ਤਾਂ ਨੋਰਮਲ ਜੀ ਠੰਡ ਸੀ, ਦੁਪਹਿਰ ਨੂੰ ਧੁੱਪਾਂ ਚੜ੍ਹ ਜਾਂਦੀਆਂ ਸੀ। ਉਹਦਾ ਕੰਮ 'ਤੇ ਬਹੁਤ ਵੱਡਾ ਅਸਰ ਸੀਗਾ ਜੀ ਉਹਨਾਂ ਧੁੱਪਾਂ ਦਾ ਕੰਮ 'ਤੇ, ਕਿਉਂਕਿ ਸਾਡੇ ਕੋਲ ਪਹਿਲਾਂ ਪਹਿਲਾਂ ਰਿਟੇਲਰ ਇੱਕ ਵਾਰੀ ਮਾਲ ਲੈ ਗਏ ਜੀ, ਦੁਕਾਨਦਾਰ ਮਾਲ ਲੈ ਗਏ, ਅੱਗੋਂ ਉਹਨਾਂ ਦਾ ਵਿਕਣਾ ਤੇ ਸਾਡਾ ਵਿਕਣਾ ਤਾਂ ਤਾਂ ਵਿਕਣਾ ਨਾ ਜੇ ਉਹਨਾਂ ਦਾ ਵਿਕਿਆ ਜੀ। ਜਦੋਂ ਉਹਨਾਂ ਦਾ ਮਾਲ ਵਿਕਿਆ ਤਾਂ ਸਾਡੇ ਕੋਲ ਆ ਕੇ ਰਿਪੀਟ ਕਰਨਗੇ। ਐਕਚੁਅਲੀ ਰਿਟੇਲ ਕਾਊਂਟਰਾਂ ਦੇ ਉੱਪਰ ਕੀ ਮੌਸਮ ਦੀ ਬਹੁਤ ਵੱਡੀ ਮਾਰ ਰਹੀ ਹੈ ਜੀ, ਉਹਨਾਂ ਦਾ ਸਾਡੇ 'ਤੇ ਆ ਕੇ, ਹੋਜ਼ਰੀਆਂ 'ਤੇ ਆ ਕੇ ਬਹੁਤ ਵੱਡਾ ਅਸਰ ਪਿਆ ਜੀ।
ਕਿੰਨਾ ਕੁ ਸਟਾਕ ਜਿਹੜਾ ਵਾ ਇਸ ਵਾਰ ਮਾਰਕੀਟ ਦੇ ਵਿੱਚ ਪਿਆ ਹੈ ਜਿਹੜਾ ਨਹੀਂ ਵਿਕਿਆ ਹੈਗਾ?
ਬ੍ਰਦਰ, ਇਸ ਵਾਰ ਤਾਂ ਦੇਖੋ ਤੁਸੀਂ, ਹਰ ਹੋਜ਼ਰੀ ਵਪਾਰੀ ਨੇ ਡਰ ਡਰ ਕੇ ਮਾਲ ਬਣਾਇਆ ਜੀ। ਜਿਹੜੇ ਬੰਦੇ ਖੁੱਲ੍ਹ ਕੇ ਮਾਲ ਬਣਾਉਂਦੇ ਸੀ ਨਾ, ਮਤਲਬ ਕਿ ਜੂਨ ਜੁਲਾਈ ਤੋਂ ਹੀ ਮਾਲ ਬਣਾਉਣਾ ਸ਼ੁਰੂ ਕਰ ਦਿੰਦੇ ਸੀ, ਉਹਨਾਂ ਨੇ ਫੈਕਟਰੀਆਂ ਹੀ ਬਹੁਤ ਬਹੁਤ ਲੇਟ ਸ਼ੁਰੂ ਕੀਤੀਆਂ, ਮਾਲ ਬਣਾਉਣਾ ਸ਼ੁਰੂ ਕੀਤਾ ਤੇ ਬੰਦ ਵੀ ਜਲਦੀ ਕਰ ਦਿੱਤੀਆਂ। ਇੱਕ ਡਰ ਦੇ ਮਾਹੌਲ ਦੇ ਵਿੱਚ ਮਾਲ ਬਣਾਇਆ, ਅੱਗੋਂ ਦੁਕਾਨਦਾਰ ਨੇ ਵੀ ਡਰ ਦੇ ਮਾਹੌਲ 'ਚ ਮਾਲ ਖਰੀਦਿਆ। ਇਹ ਸਾਰੀ ਕੁਦਰਤ ਦੀ ਮਾਰ ਪੈ ਰਹੀ ਹੈ ਜੀ, ਮਤਲਬ ਮੌਸਮ ਦੀ ਮਾਰ ਪੈ ਰਹੀ ਹੈ। ਲੇਕਿਨ ਫਿਰ ਵੀ ਗੁਰਬਾਣੀ ਦੇ ਕਹੇ ਅਨੁਸਾਰ ਸਿਰ ਸਿਰ ਰਿਜਕ ਸੰਬਾਹੇ ਠਾਕੁਰ ਕਾਹੇ ਮਨ ਭਉ ਕਰਿਆ, ਉਹ ਮਾਲਕ ਬੈਠਾ ਜੀ ਸਾਰਿਆਂ ਦਾ।
ਸਰ, ਲੱਗਦਾ ਕਿ ਗੱਡੀ ਮੁੜ ਪਟਰੀ ਤੇ ਦੁਬਾਰਾ ਆ ਜਾਏਗੀ? ਇਸ ਤਰ੍ਹਾਂ ਦਾ ਨੁਕਸਾਨ ਵੀ ਵੱਡਾ ਹੋ ਰਿਹਾ ਵਾ, ਮੌਸਮ ਦੀ ਮਾਰ ਆ।
ਜਿਸ ਹਿਸਾਬ ਦਾ ਮੌਸਮ ਚੱਲ ਰਿਹਾ, ਉਸ ਹਿਸਾਬ ਨਾਲ ਲੱਗਦਾ ਨਹੀਂ ਵੀ ਆਏਗੀ। ਜਿੱਦਾਂ ਠੰਡ ਲੰਬੀ ਜਾਏਗੀ, ਉਹਦਾ ਨੁਕਸਾਨ ਵੀ ਹੈ ਉਲਟਾ। ਜਿੰਨੀ ਲੰਬੀ ਜਾ ਰਹੀ ਹੈ, ਮੰਨ ਲਓ ਕਸਟਮਰ ਨੇ ਤਾਂ ਮਾਲ ਲੈਣਾ ਹੀ ਨਹੀਂ, ਉਲਟਾ ਜਿਹੜਾ ਸਾਡਾ ਅੱਗੋਂ ਗਰਮੀ ਦਾ ਸੀਜ਼ਨ ਆ ਰਿਹਾ, ਉਹ ਵੀ ਖਰਾਬ ਜਾਣਾ। ਉਹਦੇ ਕਰਕੇ ਸਾਡਾ ਉਹ ਵੀ ਸਾਰਾ ਸੀਜ਼ਨ ਖਰਾਬ ਜਾਣਾ। ਉਹਦੀ ਆਸ
ਕਿਸ ਤਰ੍ਹਾਂ ਦਾ ਸਟਾਕ ਜਿਹੜਾ ਇਸ ਮਾਰਕੀਟ ਦੇ ਵਿੱਚ ਹੈਗਾ ਵਾ ਇਹਨਾਂ ਦਾ?
ਸਟੋਕ ਤਾਂ ਭਾਜੀ ਸਾਰਾ ਕੁਛ ਹੀ ਮਿਲ ਜਾਂਦਾ, ਜੋ ਮਰਜ਼ੀ ਲੈ ਲਓ, ਬੱਚੇ ਤੋਂ ਲੈ ਕੇ ਵੱਡੇ ਤੱਕ ਸਾਰੀਆਂ ਆਈਟਮਾਂ। ਇਹ ਤਾਂ ਹੁਣ ਕਸਟਮਰ ਦੇ ਉੱਪਰ ਹੈ ਨਾ, ਜਿੱਦਾਂ ਮੌਸਮ ਅੱਜ ਸਾਥ ਨਹੀਂ ਦਿੱਤਾ ਐਤਕੀ, ਉਹਦੇ ਕਰਕੇ ਨੁਕਸਾਨ ਝੱਲਣਾ ਪੈ ਰਿਹਾ।
ਸਰ, ਕੀ ਕਹਿਣਾ ਚਾਹੋਗੇ? ਮੌਸਮ ਸਾਥ ਨਹੀਂ ਦੇ ਰਿਹਾ, ਚਿਹਰੇ ਤੁਹਾਡੇ ਖਿਲੇ ਨਹੀਂ ਹੈਗੇ।
ਮੌਸਮ ਸਰ ਤੇ ਦੇਖੋ ਸਰ, ਕਿਸੇ ਚੀਜ਼ ਦੀ ਇੱਕ ਲਿਮਿਟ ਹੁੰਦੀ ਹੈ, ਠੀਕ ਹੈ। ਹੁਣ ਅੱਜ 28 ਦਸੰਬਰ ਜਿੱਦਾਂ ਹੋ ਗਈ ਤੇ 28 ਦਸੰਬਰ ਸਰ ਜਾਂਦੀ ਠੰਡ ਤੁਸੀਂ ਦੇਖੋਗੇ, ਮਾਲ 'ਚ ਦੇਖ ਲਓ ਜਾਂ ਜਿੱਥੇ ਮਰਜ਼ੀ ਦੇਖ ਲਓ ਤੁਸੀਂ, ਓਵਰ 50% ਜਾਂ 50% ਦੇ ਉੱਪਰ ਦੀ ਸੇਲਾਂ ਲੱਗ ਚੁੱਕੀਆਂ ਨੇ। ਵੱਡੇ ਵੱਡੇ ਬ੍ਰਾਂਡ ਸਰ ਸੇਲ ਦੇ ਉੱਤੇ ਆ ਗਏ ਨੇ ਤੇ ਅਸੀਂ ਤੇ ਸਰ ਉਸ ਹਿਸਾਬ ਨਾਲ ਸਰ ਕਾਫੀ ਅਕਸਰ ਇੱਕ ਹੋਲਸੇਲ ਮਾਰਕੀਟ ਹੈ, ਉਸ ਮਾਲ ਦੇ ਕੰਪੇਅਰ ਅਸੀਂ ਕੰਪੇਅਰ ਕਰੀਏ ਤੇ ਮਤਲਬ ਤੁਸੀਂ ਦੇਖੋ ਕਿ ਇੱਕ ਮਾਰਕੀਟ ਸਾਡੀ ਵੈਸੇ ਉਸ ਤੋਂ ਡਾਊਨ ਹੀ ਹੈ ਤੇ ਜਦ ਉਸ ਹਾਈ ਲੈਵਲ ਵਾਲੇ ਬ੍ਰਾਂਡ ਜਬ ਸੇਲ ਤੇ ਆ ਗਏ ਨੇ ਤੇ ਸਾਡਾ ਕੀ ਹਾਲ ਹੋਣਾ ਸਰ।
ਦੁਕਾਨਾਂ ਤੇ ਵੀ ਫੁੱਟਵੇਅਰ ਘੱਟ ਨਜ਼ਰ ਆ ਰਿਹਾ, ਲੋਕ ਕਸਟਮਰ ਘੱਟ ਨਜ਼ਰ ਆ ਰਹੇ ਨੇ।
ਘੱਟ ਨਜ਼ਰ ਆ ਰਿਹਾ।
ਕੀ ਲੋਕਲ ਕਸਟਮਰ ਵੀ ਨਹੀਂ ਆਇਆ ਦੁਕਾਨਾਂ ਤੇ?
ਆਇਆ ਸਰ, ਜੋ ਭਾਈ ਨੇ ਗੱਲ ਕਹੀ, ਫਸਟ ਟਾਈਮ ਰਿਟੇਲਰ ਨੇ ਸਾਰਿਆਂ ਨੇ ਮਾਲ ਭਰਿਆ, ਲੇਕਿਨ ਅੱਗੇ ਉਹਨਾਂ ਦਾ ਚੈਨ ਸਰ ਅੱਗੇ ਰਿਪੀਟ ਉਹਨਾਂ ਦੀ ਨਹੀਂ ਹੋਈ। ਜੋ ਉਹਨਾਂ ਦੀ ਰਿਪੀਟ ਹੁੰਦੀ ਤਾਂ ਸਾਡੇ ਕੋਲ ਸਰ ਜ਼ਰੂਰ ਆਉਂਦੇ ਹੋ, ਲੇਕਿਨ ਫਿਰ ਉਹੀ ਚੀਜ਼ ਹੋਈ ਸਰ, ਉਹਨਾਂ ਦੀ ਅੱਗੇ ਸੇਲ ਨਹੀਂ ਹੋਈ। ਠੰਡ ਸਰ ਲੇਟ ਪਈ ਤਾਂ ਉਹ ਸਰ ਆਬਵੀਅਸਲੀ ਹੈ ਕਿ ਸਰ ਉਹਦਾ ਫਰਕ ਪੈਣਾ ਹੀ ਪੈਣਾ ਸਰ।
ਸਰ, ਹੁਣ ਅੱਗੇ ਕਿਸ ਤਰ੍ਹਾਂ ਦਾ ਰਹੇਗਾ? ਕਿਉਂਕਿ ਠੰਡ ਤਾਂ ਲੇਟ ਹੋ ਗਈ ਆ, ਅੱਜ 28 ਦਸੰਬਰ ਹੋ ਗਈ ਆ, ਲੱਗਦਾ ਕਿ ਅੱਗੇ ਠੰਡ ਵਧੇਗੀ ਜਾਂ ਮਾਲ ਅੱਗੇ ਵਿਕੇਗਾ ਤੁਹਾਡਾ?
ਨਹੀਂ, ਠੰਡ ਵਧੇਗੀ, ਉਹ ਸਾਨੂੰ ਵੀ ਹੁਣ ਲੱਗ ਰਿਹਾ ਕਿ ਠੰਡ ਵਧੇਗੀ, ਪਰ ਵਪਾਰ ਨੂੰ ਸਾਡੇ ਉਹ ਬੈਨੀਫਿਟ ਨਹੀਂ ਮਿਲੇਗਾ ਜੋ ਦਸੰਬਰ ਸਟਾਰਟਿੰਗ 'ਚ ਠੰਡ ਪੈਣ ਨਾਲ ਮਿਲਣਾ ਸੀ, ਉਹ ਬੈਨੀਫਿਟ ਨਹੀਂ ਮਿਲੇਗਾ ਸਾਨੂੰ। ਔਰ ਇਸ ਵਾਰ ਪ੍ਰੋਡਕਸ਼ਨ ਵੀ 50% ਹੀ ਸੀ, ਕੋਈ ਬਹੁਤ ਜ਼ਿਆਦਾ ਮਾਲ ਨਹੀਂ ਬਣਿਆ ਸੀ ਲੁਧਿਆਣੇ 'ਚ। ਔਰ ਤੁਸੀਂ ਆਪ ਅੰਦਾਜ਼ਾ ਲਗਾਓ ਕਿ ਲੁਧਿਆਣੇ ਲੱਖਾਂ ਮੈਨੂਫੈਕਚਰ ਹੈ, ਲੱਖਾਂ ਮੈਨੂਫੈਕਚਰ ਹੋਣ ਦੇ ਬਾਵਜੂਦ ਉਹਨਾਂ ਨੇ 50-50% ਪ੍ਰੋਡਕਸ਼ਨ ਰੱਖੀ ਆਪਣੀ ਅਤੇ 50% ਪ੍ਰੋਡਕਸ਼ਨ ਨੂੰ ਵੀ ਕਲੀਅਰ ਕਰਨ ਵਾਸਤੇ ਅੱਜ ਉਹਨਾਂ ਨੂੰ ਜਦੋਜਹਿਦ ਕਰਨੀ ਪੈ ਰਹੀ ਹੈ।
ਹੁਣ ਲੱਗਦਾ ਕਿ ਇਹ ਜਿਹੜੀ ਗੱਡੀ ਆ ਪੱਟਰੀ ਤੇ ਆ ਜਾਏਗੀ? ਨੁਕਸਾਨ ਜਿਹੜਾ ਹੋ ਰਿਹਾ ਵਾ ਮੌਸਮ ਦਾ, ਜਿਹੜਾ ਤੁਹਾਨੂੰ ਮਾਰ ਪੈ ਰਹੀ ਹੈ ਵੱਡੀ।
ਦੇਖੋ, ਮਾਲਕ ਦੇ ਰੰਗ ਨੇ, ਰੰਗ ਉਹਦੇ ਬੜੇ ਨਿਆਰੇ ਨੇ, ਪਰ ਇਸ ਵਾਰ ਸਾਨੂੰ ਹੁਣ ਪ੍ਰੈਜ਼ੈਂਟ 28 ਦਸੰਬਰ ਨੂੰ ਆਪਾਂ ਇਹ ਗੱਲ ਕਹਾਂਗੇ ਕਿ 100 'ਚ 5% ਚਾਂਸ ਹੈ ਕਿ ਮਾਰਕੀਟ ਦੇ ਮਾਲ ਕਲੀਅਰ ਹੋਣਗੇ, ਅਦਰਵਾਈਜ਼ ਮਾਲ ਇਸ ਵਾਰ ਕਲੀਅਰ ਨਹੀਂ ਹੋਣਗੇ ਤੇ ਵਪਾਰੀ ਦਾ ਨਿਰਾਸ਼ਾ ਹੀ ਹੈ ਫਿਲਹਾਲ।
ਗੌਰਮੈਂਟ ਵੱਲੋਂ ਕਿਸ ਤਰ੍ਹਾਂ ਦੀ ਕੋਈ ਸਪੋਰਟ ਦੀ ਮੰਗ ਕਰਦੇ ਹੋ ਜਾਂ ਕਿਸੇ ਤਰ੍ਹਾਂ ਦੀ ਹੈਲਪ ਦੀ?
ਗੌਰਮੈਂਟ ਵੱਲੋਂ ਤਾਂ ਸਾਨੂੰ ਦੇਖੋ ਜੀ, ਰਿਐਲਿਟੀ ਪੁੱਛੋ ਤਾਂ ਮੀਡੀਅਮ ਕਲਾਸ ਬੰਦੇ ਦੀ ਸ਼ਾਇਦ ਅਸੀਂ ਇੱਕ ਵਾਰ ਪਹਿਲਾਂ ਵੀ ਮੀਟਿੰਗ ਕੀਤੀ ਸੀ, ਬਾਈਟ ਕੀਤੀ ਸੀ, ਉਦੋਂ ਵੀ ਅਸੀਂ ਇਹ ਕਿਹਾ ਸੀ ਕਿ ਜਿਹੜੀ ਸਰਕਾਰ ਮੀਡੀਅਮ ਕਲਾਸ ਦਾ ਸੋਚੇਗੀ, ਅਸੀਂ ਉਸ ਸਰਕਾਰ ਦੇ ਨਾਲ ਆ। ਸਾਨੂੰ ਇਹ ਨਵੀਂ ਸਰਕਾਰ ਬਣੀ, ਸਾਨੂੰ ਇਹਨਾਂ ਤੋਂ ਵੀ ਬਹੁਤ ਉਮੀਦਾਂ ਨੇ ਕਿ ਹਾਲੇ 2 ਸਾਲ ਹੋਏ ਨੇ, ਹਾਲੇ 3 ਸਾਲ ਇਹਨਾਂ ਦੇ ਪਏ ਨੇ ਕਿ ਮੀਡੀਅਮ ਕਲਾਸ ਅਸੀਂ ਜਦੋਂ ਵੀ ਕੁਝ ਕਰਨਗੇ, ਕੋਈ ਅੱਛਾ ਕਰਨਗੇ, ਅਸੀਂ ਇਹੀ ਹੋਪ ਲੈ ਕੇ ਚੱਲ ਰਹੇ ਹਾਂ।
ਤੇ ਸਰ, ਹੋਰ ਕਿਸ ਤਰ੍ਹਾਂ ਦੀ ਮਾਰ ਪੈ ਰਹੀ ਹੈ? ਜਿਵੇਂ ਕਿ ਆਪਾਂ ਗੱਲ ਕਰ ਰਹੇ ਹਾਂ ਕਿ ਮੌਸਮ ਦੀ, ਹੋਰ ਕਿਸ ਤਰ੍ਹਾਂ ਦੀ ਇਸ ਮਾਰਕੀਟ ਦੇ ਉੱਤੇ ਮਾਰ ਹੈਗੀ ਆ?
ਇਸ ਮਾਰਕੀਟ ਤੇ ਨਹੀਂ, <clears throat> ਪੂਰੀ ਇੰਡਸਟਰੀ ਦੇ ਉੱਪਰ ਚਾਈਨਾ ਦੀ ਬਹੁਤ ਵੱਡੀ ਮਾਰ ਹੈ ਜੀ।
ਇਹ ਕੱਪੜੇ ਉੱਤੇ ਵੀ ਚਾਈਨਾ ਦੀ ਮਾਰ ਹੈਗੀ ਆ।
ਚਾਈਨਾ ਦੀ ਮਾਰ ਹੈ ਜੀ, ਬਹੁਤ ਵੱਡੀ ਮਾਰ ਹੈ।
ਪਹਿਲਾਂ ਤਾਂ ਇਲੈਕਟ੍ਰੋਨਿਕ ਮਾਰਕੀਟ ਉੱਤੇ ਕਬਜ਼ਾ ਸੀ ਚਾਈਨਾ ਦਾ ਤੇ ਹੁਣ ਕੱਪੜੇ ਉੱਤੇ ਵੀ ਕਬਜ਼ਾ ਹੋ ਗਿਆ।
ਕੱਪੜੇ ਦੇ ਉੱਪਰ ਵੀ ਚਾਈਨਾ ਦੀ ਬਹੁਤ ਵੱਡੀ ਮਾਰ ਪੈ ਰਹੀ ਹੈ ਜੀ। ਬਣਿਆ ਮਾਲ ਵੀ 2 ਨੰਬਰ 'ਚ ਆ ਜਾਂਦਾ ਜੀ, ਉਹ ਲੁਧਿਆਣੇ ਦੇ ਮਾਲ ਨੂੰ ਆ ਕੇ ਬਹੁਤ ਇਫੈਕਟ ਪਾਉਂਦਾ ਹੈ। ਲੁਧਿਆਣਾ ਇੱਕ ਆਪਣੇ ਆਪ ਦੇ ਵਿੱਚ ਅੱਛੇ ਧਾਗੇ ਪੈਦਾ ਕਰਦਾ, ਦੇਖੋ ਰੇਨਬੋ ਧਾਗਾ, ਮਤਲਬ ਬਹੁਤ ਅੱਛੇ ਅੱਛੇ ਧਾਗੇ ਲੁਧਿਆਣੇ ਦੇ ਹੈ ਜਿਹੜੇ ਅਸੀਂ ਦੇ ਸਕਦੇ ਹਾਂ, ਹੇਅਰ ਹੋ ਗਿਆ, ਸਾਰਾ ਕੁਛ ਹੋ ਗਿਆ। ਲੇਕਿਨ ਇਹ ਕਿ ਇਹ ਚਾਈਨਾ ਵਾਲੇ ਸਾਡੇ ਨਾਲ ਟੱਕਰ ਲੈ ਲੈਂਦੇ ਆ, ਕੋਈ ਕੁਆਲਿਟੀ ਹਲਕੀ ਪੇਸ਼, ਕੁਆਲਿਟੀ ਹਲਕੀ, ਰੇਟ ਘੱਟ ਕਰਕੇ ਲੁਧਿਆਣੇ ਦੇ ਮਾਲ ਨੂੰ ਮਾਰ ਮਾਰਦੇ ਆ ਜੀ।
ਕੀ ਇਹ ਦੁਕਾਨਾਂ ਦੇ ਵਿੱਚ ਹੀ ਮਾਲ ਵਿਕਦਾ ਕਿ ਆਨਲਾਈਨ ਵਿਕਦਾ ਚਾਈਨਾ ਦਾ ਮਾਲ?
ਨਹੀਂ, ਚਾਈਨਾ ਦਾ ਮਾਲ ਔਨਲਾਈਨ ਵੀ ਵਿਕਦਾ ਜੀ, ਦੁਕਾਨਾਂ 'ਤੇ ਵੀ ਵਿਕਦਾ। ਕੁਆਲਿਟੀ ਬਹੁਤ ਹਲਕੀ ਕਰਕੇ ਪੇਸ਼ ਕਰਦੇ ਆ, ਗਾਹਕ ਨੂੰ ਇੱਕ ਝੂਠਾ ਮਤਲਬ ਦਿੰਦੇ ਆ ਕਿ ਸਾਡਾ ਲੁੱਕ ਵਧੀਆ ਦੇ ਦਿੰਦੇ ਆ, ਕੁਆਲਿਟੀ ਬਹੁਤ ਡਾਊਨ ਕਰਕੇ ਦਿੰਦੇ ਆ, ਜਿਹਦੇ ਗਾਹਕ ਇੱਕ ਭੰਬੂ ਭੁਲਸੇ ਜਾਂਦਾ ਕਿ ਮਤਲਬ ਕਿ ਸਸਤਾ ਮਿਲ ਰਿਹਾ। ਉਹ ਸਸਤੇ ਦੇ ਚੱਕਰ ਦੇ ਵਿੱਚ ਸਾਡੇ ਲੁਧਿਆਣੇ ਨੂੰ ਮਾਰ ਪੈ ਰਹੀ ਹੈ ਜੀ ਬਹੁਤ ਵੱਡੀ।
ਇਸ ਮੁੱਦੇ ਤੇ ਤੁਸੀਂ ਕੋਈ ਗੌਰਮੈਂਟ ਤੋਂ ਕੋਈ ਮਦਦ ਚਾਹੋਗੇ? ਕਿਉਂਕਿ ਚਾਈਨਾ ਦੀ ਮਾਰ ਜੇ ਕੱਪੜੇ ਉੱਤੇ ਪੈ ਗਈ ਤਾਂ ਤੁਹਾਡਾ ਵੱਡਾ ਨੁਕਸਾਨ ਹੋ ਜਾਏਗਾ।
ਮੈਂ ਕੇਂਦਰ ਦੀਆਂ ਸਰਕਾਰਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਚਾਈਨਾ ਦੇ ਬਣੇ ਮਾਲ ਆਉਣ ਤੋਂ ਥੋੜ੍ਹਾ ਜਿਹਾ ਰੋਕ ਲਗਾਈ ਜਾਵੇ ਤਾਂ ਕਿ ਪੰਜਾਬ ਨੂੰ, ਲੁਧਿਆਣੇ ਨੂੰ ਥੋੜ੍ਹਾ ਉੱਪਰ ਚੱਕਿਆ ਜਾਵੇ। ਸਾਨੂੰ ਸਾਡੇ ਵਪਾਰਾਂ ਦਾ ਸੋਚੋ, ਆਪਣੇ ਸਾਡੇ ਅਸੀਂ ਵੀ ਇੱਕ ਦੇਸ਼ ਦੇ ਨਾਗਰਿਕ ਹਾਂ।
ਸੋ
ਲੁਧਿਆਣੇ ਦੀ ਇੰਡਸਟਰੀ ਬਹੁਤ ਵੱਡੀ ਇੰਡਸਟਰੀ ਸੀਗੀ ਕਿਸੇ ਟਾਈਮ ਦੇ ਉੱਪਰ। ਪੰਜਾਬ ਨੇ ਜਿੱਦਾਂ ਢਿੱਡ ਭਰਿਆ ਸੀ ਨਾ, ਅਸੀਂ ਵੀ ਰਸ਼ੀਆ ਨੂੰ ਬਹੁਤ ਵੱਡੀ ਵੱਡੀ ਐਕਸਪੋਰਟ ਕੀਤੀ ਹੋਈ ਹੈ। ਅਸੀਂ ਕੰਮ ਕਰਨਾ ਜਾਣਦੇ ਹਾਂ, ਬਸ ਸਾਨੂੰ ਸਰਕਾਰਾਂ ਦਾ ਸਾਥ ਚਾਹੀਦਾ ਜੀ, ਸਾਡੇ ਮੋਢੇ 'ਤੇ ਹੱਥ ਚਾਹੀਦੇ ਨੇ। ਅਸੀਂ ਕੰਮ ਵੱਲੋਂ ਨਹੀਂ ਹੈਗੇ ਕਿ ਮਤਲਬ ਕੀ ਨਹੀਂ ਕਰ ਸਕਦੇ। ਪਿੱਛੇ ਸੀਐਮ ਸਾਹਿਬ ਦੀ ਇੱਕ ਮੀਟਿੰਗ ਦੇ ਵਿੱਚ ਇੱਕ ਬੰਦੇ ਨੇ ਕਿਹਾ ਸੀਗਾ, ਇੱਕ ਰਿਸਾਈਕਲ 'ਤੇ ਨਾ ਰਿਫਲੈਕਸ਼ਨ ਲੱਗਦੀ ਹੈ ਜੀ, ਰਿਫਲੈਕਟਰ ਲੱਗਦਾ ਹੈ, ਉਹਦੀ ਨਾ ਉਹਨਾਂ ਨੇ ਚਾਈਨਾ ਤੋਂ ਪਹਿਲਾਂ ਮੰਗਾ ਕੇ ਤੇ ਚਾਈਨਾ ਨਾਲ ਹੀ ਟੱਕਰ ਲਈ ਹੈ ਜੀ।
ਰਿਫਲੈਕਟਰ।
ਮਤਲਬ ਇਹ ਬਹੁਤ ਵੱਡੀ ਦਾਤ ਹੈ। ਅਸੀਂ ਕੰਮ ਕਰਨਾ ਜਾਣਦੇ ਹਾਂ, ਬਸ ਸਾਨੂੰ ਸਰਕਾਰਾਂ ਦਾ ਸਾਥ ਚਾਹੀਦਾ, ਮਤਲਬ ਕਿ ਅਸੀਂ ਕੰਮ ਕਰਨਾ ਚਾਹੁੰਦੇ ਹਾਂ ਜੀ।
ਸੋ ਬਿਲਕੁਲ ਇਸ ਵਾਰ ਜਿਹੜੀ ਮੌਸਮ ਦੀ ਜਿਹੜੀ ਮਾਰ ਆ ਉਹ ਹੋਜ਼ਰੀ ਵਪਾਰੀਆਂ ਤੇ ਪੈ ਰਹੀ ਆ, ਹੋਲਸੇਲ ਮਾਰਕੀਟ ਨੂੰ ਪੈ ਰਹੀ ਆ। ਸੋ ਵਪਾਰੀ ਇਹੀ ਮੰਗ ਕਰ ਰਹੇ ਨੇ ਕਿ ਸਰਕਾਰ ਜਿਹੜੀ ਆ ਸਪੋਰਟ ਕਰੇ। ਇਸ ਤੋਂ ਇਲਾਵਾ ਮੌਸਮ ਦੇ ਨਾਲ ਨਾਲ ਚਾਈਨਾ ਦੀ ਵੀ ਵੱਡੀ ਮਾਰ ਜਿਹੜੀ ਆ ਇਸ ਵਾਰ ਇਸ ਮਾਰਕੀਟ ਦੇ ਉੱਤੇ ਪੈ ਰਹੀ ਹੈ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਮਹਿੰਦੂ, Jagbani ਟੀਵੀ, ਲੁਧਿਆਣਾ।